ਬਹੁਤ ਮਿਹਨਤ ਤੇ ਲੰਬੀ ਖੋਜ-ਬੀਣ ਦੇ ਬਾਅਦ ਡਾਕਟਰਾਂ ਤੇ ਸਾਇੰਸਦਾਨਾਂ ਦੇ ਇੱਕ ਵੱਡੇ ਗਰੁੱਪ ਨੇ ਇੱਕ ਇਹੋ ਜਿਹਾ ਨਤੀਜਾ ਕੱਢਿਆ ਹੈ, ਜਿਹੜਾ ਸੁਣ ਕੇ ਤੁਸੀਂ ਵੀ ਹੱਸ-ਹੱਸ ਮਰ ਜਾਣਾ। ਉਹ ਕਹਿੰਦੇ ਨੇ ਕਿ ਘੁਰਾੜੇ ਤੇ ਗੰਦੇ ਮੁਸ਼ਕੀ ਪੱਦ ਸਭ ਤੋਂ ਵੱਧ ਉਹ ਮਰਦ ਮਾਰਦੇ ਨੇ ਜਿਹੜੇ ਆਪਣੀਆਂ ਘਰਵਾਲੀਆਂ ਤੋਂ ਡਰਦੇ ਨੇ। ਹੁਣ ਉਹ ਵਿਚਾਰਾ ਘਰਵਾਲੀ ਨੂੰ ਮੁਕਾਬਲਾ ਤਾਂ ਕਰ ਨਹੀਂ ਸਕਦਾ, ਪਰ ਅਚੇਤ ਮਨ ਵਿੱਚ ਉਹਦੇ ਦਿਮਾਗ ਵਿੱਚ ਇੱਕ ਹੀ ਗੱਲ ਘੁੰਮਦੀ ਰਹਿੰਦੀ ਹੈ ਕਿ ਇਹਦੇ ਕੋਲੋਂ ਬਦਲਾ ਕਿਵੇਂ ਲਿਆ ਜਾਵੇ। ਤੇ ਫਿਰ ਉਹਦੇ ਅੰਦਰ ਇੱਕ ਖਾਸ ਕਿਸਮ ਦੀ ਗੈਸ ਬਣਨ ਲੱਗ ਜਾਂਦੀ ਹੈ, ਬਿਲਕੁਲ ਘਰਵਾਲੀ ਦੇ ਗੁੱਸੇ ਵਰਗੀ ਜ਼ੋਰਦਾਰ। ਉਹ ਗੈਸ ਫੇਫੜਿਆਂ 'ਚ ਜਾ ਕੇ ਅਜਿਹੀ ਫੰਗਸ ਬਣਾਉਂਦੀ ਹੈ ਜਿਹੜੀ ਸਿਰਫ ਨੀਂਦ ਦੀ ਅਵਸਥਾ ਵਿੱਚ ਆਪਣਾ ਕੰਮ ਕਰਦੀ ਹੈ। ਰਾਤ ਨੂੰ ਜਦ ਬੰਦਾ ਸੌਂਦਾ ਹੈ ਨਾ, ਤਾਂ ਦਿਮਾਗ ਅੰਦਰ ਬਦਲੇ ਦੀ ਭਾਵਨਾ ਜਾਗ ਪੈਂਦੀ ਹੈ ਤੇ ਕਹਿੰਦੀ ਹੈ, "ਚੱਲ ਯਾਰ, ਹੁਣ ਤੈਨੂੰ ਇਨਸਾਫ ਦੇਵਾਂ।" ਤੇ ਫਿਰ ਬੰਦਾ ਇਹੋ ਜਿਹੇ ਪੱਦ ਮਾਰਦਾ ਹੈ ਕਿ ਏਸੀ ਦੇ ਫਿਲਟਰ ਵੀ ਹੱਥ ਖੜ੍ਹੇ ਕਰ ਦੇਣ। ਡਾਕਟਰਾਂ ਦਾ ਕਹਿਣਾ ਹੈ ਕਿ ਇਹ ਸਾਰੀ ਗੈਸ, ਸਾਰੀ ਫੰਗਸ ਤੇ ਸਾਰੀ ਤਬਾਹੀ ਦਾ ਕਾਰਨ ਘਰਵਾਲੀ ਤੋਂ ਡਰਨਾ ਹੈ। ਹਮੇਸ਼ਾ ਨਵੀਆਂ-ਨਵੀਆਂ ਖੋਜਾਂ ਕਰਨ ਵਾਲਾ ਤੁਹਾਡਾ ਆਪਣੇ ਭੋਲਾ ਇਹਦੀ ਗਰੰਟੀ ਦਿੰਦਾ ਹੈ ਕਿ ਜਿਹੜਾ ਮਰਦ ਘਰਵਾਲੀ ਤੋਂ ਜ਼ਿਆਦਾ ਡਰਦਾ ਹੈ, ਉਹਦਾ ਮੁਸ਼ਕੀ ਪੱਦ ਵੀ ਬਿਲਕੁਲ ਐਟਮ ਬੰਬ ਵਰਗਾ ਹੁੰਦਾ ਹੈ। <laughs>